ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਅਕਸਰ ਨਿੱਤ ਦਿਹਾੜੇ ਵਾਪਰ ਰਹੀਆਂ ਹਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਕਦਮ ਨਹੀਂ ਚੁੱਕੇ ਜਾ ਰਹੇ, ਜਿਸ ਨਾਲ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਰਹੇ ਹਨ। ਇਸੇ ਤਰ੍ਹਾਂ ਦਾ ਇੱਕ ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ Dashmesh Nagar ਮੁਹੱਲੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਨੂੰ ਜਾ ਰਹੀ ਔਰਤ ਦੀ ਇੱਕ ਲੁਟੇਰੇ ਵੱਲੋਂ lutkho ਕੀਤੀ ਗਈ ਹੈ ਅਤੇ ਉਸ ਦਾ ਕੰਨਾਂ 'ਚੋਂ ਵਾਲੀਆਂ ਵੀ ਖੋਹ ਕੇ ਭੱਜਿਆ ਗਿਆ। ਇਸ ਸੰਬੰਧੀ ਪੁਲਿਸ ਕੋਲ ਵੀ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਇਸ ਸੰਬੰਧੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਸੀਸੀਟੀਵੀ ਫੁਟੇਜ ਰਾਹੀਂ ਕਿ ਕਿਵੇਂ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਸਰ, Dashmesh Nagar 'ਚ ਇੱਕ ਵਾਰਦਾਤ ਹੋਈ ਹੈ ਤੇ ਕਿਵੇਂ ਦੇਖਦੇ ਹੋ, ਕੀ ਸਰ ਹੋਇਆ ਕਾਂਡ?
ਉਹ ਐਕਚੁਅਲੀ ਇੱਕ ਲੇਡੀ ਸੀਗੇ, ਉਹ ਸਵੇਰ ਦੀ ਸੈਰ ਤੇ ਜਾ ਰਹੇ, ਸਵੇਰੇ ਤਕਰੀਬਨ 7 ਵਜੇ ਦਾ ਟਾਈਮ ਸੀਗਾ। ਉਹ ਮਾਰਨਿੰਗ ਵਾਕ ਤੇ ਲੇਡੀ ਨਿਕਲੇ ਸੀਗੇ। 2 3 4 ਕੁ ਦਿਨ ਪੁਰਾਣੀ ਵੀਡੀਓ ਹੈ, ਤਾਂ ਉਹ ਵੀਡੀਓ ਲੱਭਦਿਆਂ ਨੂੰ ਵੀ ਕਾਫੀ ਟਾਈਮ ਲੱਗ ਗਿਆ। ਤੁਸੀਂ ਦੇਖਿਆ ਹੋਣਾ ਵੀ ਦੋ ਮੁੰਡੇ ਪਹਿਲਾਂ ਹੀ ਉੱਥੇ ਖੜੇ ਸੀਗੇ, ਜਿਹੜੀ ਆ ਕੇ ਲੇਡੀ ਦੀ ਸੋਨੇ ਦੀ ਜਿਹੜੀ ਉਹਨਾਂ ਨੇ ਚੇਨ ਪਾਈ ਸੀ, ਉਹ ਸਨੈਚ ਕਰਕੇ ਲੈ ਗਏ। Dashmesh Nagar 'ਚ ਇਹ ਕੰਮ ਜਿਹੜਾ ਨਿੱਤ ਦਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਜਾਂ ਤਾਂ ਚੋਰੀਆਂ ਹੁੰਦੀਆਂ ਪਈਆਂ ਜਾਂ ਕਿਸੇ ਦੀਆਂ ਲੁੱਟ ਖੋਹਾਂ, ਵਾਲੀਆਂ ਲਾ ਲੈਂਦੇ ਆ ਲੋਕ। ਲੋਕ ਦਾ ਇਨ ਦਾ ਸੈਂਸ ਵੀ ਜਿਹੜੇ ਵਿਹਲੜ ਨਸ਼ੇੜੀ ਜਿਹੜੇ ਬੈਠੇ ਪਏ ਆ, ਇਹਨਾਂ ਦਾ ਕੰਮ ਤਾਂ ਰੋਜ਼ ਦਾ ਬਣ ਗਿਆ Dashmesh Nagar ਦੇ ਵਿੱਚ ਵੀ ਸਾਡੇ ਤੇ ਏਰੀਏ 'ਚ ਤਾਂ ਲੋਕ ਹੁਣ ਘਰਾਂ 'ਚੋਂ ਬਾਹਰ ਨਿਕਲਣਾ ਵੀ ਜਿਹੜਾ ਲੋਕੀ ਸੇਫ ਨਹੀਂ ਕਰਦੇ ਪਏ ਇਸ ਵੇਲੇ, ਇੰਨਾ ਬੁਰਾ ਹਾਲਾਤ ਹੈ।
ਸਰ, ਕਿੰਨੇ ਵਜੇ ਦੇ ਟਾਈਮ ਸੀ ਇਹ ਜੀ?
ਇਹ ਤਕਰੀਬਨ ਸਵੇਰੇ 7 ਵਜੇ ਦਾ ਟਾਈਮ ਸੀਗਾ ਸਰ।
ਤੇ ਕਿੰਨੀ ਤਰੀਕ ਦੀ ਗੱਲ ਹੈ ਜੀ?
ਤਰੀਕ ਮੇਰੇ ਖਿਆਲ ਨਾਲ ਉੱਤੇ ਸੀਸੀਟੀਵੀ ਦੇ ਉੱਤੇ ਤਰੀਕ ਜਿਹੜੀ ਹੈ ਫਲੈਸ਼ ਹੋ ਰਹੀ ਹੈ, 3-4 ਦਿਨ ਪੁਰਾਣੀ ਵੀਡੀਓ ਹੈ ਉਹ।
ਇਸ ਸੰਬੰਧੀ ਰਿਪੋਰਟ ਲਿਖਾਤੀ ਹੋਈ ਕੋਈ?
ਹਾਂਜੀ, ਜਿਹੜੀ ਰਿਪੋਰਟ ਸੀਗੀ ਉਹਨਾਂ ਨੇ ਜਿਹੜੇ ਲੇਡੀ ਨਾਲ ਵਾਰਦਾਤ ਹੋਈ ਆ ਉਹ ਦਿੱਤੀ ਹੋਈ ਹੈ, ਪਰ ਹੁਣ ਉਹਦਾ ਕੁਝ ਵੀ ਨਹੀਂਗਾ। ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਇੱਕ ਬੜਾ ਹੀ ਨਾਮੀ ਚੋਰ ਜਿਹਾ ਸੀਗਾ ਜਿਹੜਾ ਇੱਕ ਨਲੋਈਆਂ ਬਾਈਪਾਸ ਤੋਂ ਫੜਿਆ ਸੀ, ਬੁੱਗੀ ਚੋਰ, ਅੱਜ ਤੱਕ ਉਹਦਾ ਕੁਝ ਨਹੀਂ ਹੋਇਆ। ਜਿਹਨੇ ਇੰਨੇ ਲੱਖਾਂ ਮਤਲਬ ਕਰੋੜ ਕੁ ਰੁਪਏ ਦੀ ਤਾਂ ਚੋਰੀ ਕਰ ਗਿਆ ਸੀ, ਉਹਦਾ ਕੁਝ ਨਹੀਂ ਹੋਇਆ, ਇਹਨਾਂ ਦਾ ਕੁਝ ਵੀ ਨਹੀਂ ਹੋਣਾ। ਮੈਂ ਤਾਂ ਇਹੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਵੀ ਆਪਣੇ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਕਿ ਤੁਸੀਂ ਤੁਹਾਡੇ ਕੋਲ ਜਿਹੜਾ ਵੀ ਪਾਰਟੀ ਦਾ ਨੁਮਾਇੰਦਾ ਆਏ, ਸਪੈਸ਼ਲੀ ਰੂਲਿੰਗ ਪਾਰਟੀ ਦਾ, ਉਹਨਾਂ ਨੂੰ ਦੱਸਿਓ ਜ਼ਰੂਰ ਵੀ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਪਈਆਂ, ਵੀ ਤੁਸੀਂ ਸਿਰਫ ਵੋਟਾਂ ਲੈਣ ਤੱਕ ਸੀਮਿਤ ਹੋਵੋਗੇ, ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ, ਉਹਨਾਂ ਦੀ ਪ੍ਰਾਪਰਟੀ ਦੀ, ਉਹਨਾਂ ਦੀ ਜਾਨ ਦੀ, ਵੀ ਉਹਨਾਂ ਦੇ ਲਈ ਵੀ ਜ਼ਿੰਮੇਵਾਰ ਹੋ ਕਿ ਇਕੱਲੀਆਂ ਸਰਕਾਰਾਂ ਬਣਾਉਣੀਆਂ ਜਾਣਦੇ ਹੋ ਤੁਸੀਂ?
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਕਈ ਤਰ੍ਹਾਂ ਦੇ ਇੱਦਾਂ ਦੇ ਕੇਸ, ਚੋਰੀ ਦੀ, ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜੀਆਂ ਰੂਟੀਨ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਅਰਜ਼ ਕਰ ਚੁੱਕਿਆ ਵੀ ਸਾਡੇ ਤਾਂ ਵਾਰਡ ਦੇ ਵਿੱਚ ਰੋਜ਼ ਦੀ ਗੱਲ ਬਣ ਗਈ, ਜਿਹੜੀਆਂ ਚੋਰੀਆਂ, ਲੁੱਟ ਖੋਹਾਂ, ਡਕੈਤੀਆਂ ਜਿਹੜੀਆਂ ਸਾਡੇ ਤਾਂ ਵਾਰਡ ਦੀ ਰੋਜ਼ ਦੀ ਗੱਲਬਾਤ ਹੈ। ਪੁਲਿਸ ਦੇ ਤਾਂ ਹੱਥ ਖੜੇ ਆ ਜਨਾਬ। ਅਸੀਂ ਤਾਂ ਇੱਕ ਲਾਸਟ ਹੋਪ ਸੀਗੀ ਵੀ ਸਰਕਾਰਾਂ ਕੁਛ ਕਰਨਗੀਆਂ, ਪਰ ਤੁਸੀਂ ਦੇਖਿਆ ਹੋਣਾ, ਤੁਸੀਂ ਚਾਹੇ ਮੇਰੀ Facebook ID ਜਾ ਕੇ ਚੈੱਕ ਕਰ ਲਿਓ, ਹੋਰ ਜਾਣੇ ਲੋਕਾਂ 'ਚ ਮੇਰੇ ਜਾ ਕੇ ਬਾਈਟ ਕਰ ਲਿਓ, ਸਾਡੇ ਵਾਰਡ ਦੇ ਲੋਕਾਂ 'ਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਪਿਆ ਵੀ ਉਹਨਾਂ ਨੂੰ ਤਾਂ ਇਵੇਂ ਲੱਗ ਰਿਹਾ ਵੀ ਉਹ ਜਿੱਦਾਂ ਹੁਸ਼ਿਆਰਪੁਰ 'ਚ ਰਹਿੰਦੇ ਨਹੀਂ, ਵੀ ਕਿਤੇ ਬੰਗਲਾਦੇਸ਼, ਪਾਕਿਸਤਾਨ 'ਚ ਰਹਿੰਦੇ ਪਏ। ਇੱਦਾਂ ਦੇ ਹਾਲਾਤ ਸਾਡੇ ਵਾਰਡ 'ਚ ਹੋਏ ਆ। ਮੈਂ ਇੱਕ ਵਾਰੀ ਤੁਹਾਡੇ ਕੈਮਰੇ ਥਰੂ, ਤੁਹਾਡੇ ਚੈਨਲ ਦੇ ਥਰੂ ਹੁਸ਼ਿਆਰਪੁਰ ਪੁਲਿਸ ਨੂੰ, ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਲਾਅ ਐਂਡ ਆਰਡਰ the situation ਜਿਹੜੀ ਵਰਸਟ ਹੋਈ ਪਈ ਹੈ, ਉਹਨੂੰ ਥੋੜੀ ਸੈੱਟ ਕਰੋ। ਲੋਕ ਆਪਣੇ ਘਰਾਂ ਚੋਂ ਨਿਕਲਣ, ਲੋਕੀ ਮਾਰਨਿੰਗ ਵਾਕ ਤੇ ਜਾ ਸਕਣ, ਲੋਕ ਆਪਣੇ ਨਿਆਣੇ ਟਿਊਸ਼ਨਾਂ ਤੇ ਜਾਣ ਏਬਲ ਹੋਣ ਆਪਣੇ ਨਿਆਣੇ ਛੱਡ ਕੇ ਜਾਣ ਲਈ। ਬਹੁਤ ਬੁਰੇ ਹਾਲਾਤ ਆ। ਤੁਸੀਂ ਇੱਕ ਦਿਨ ਵੀ, ਇੱਕ ਮਿੰਟ ਵੀ ਆਪਣਾ ਜਿਹੜਾ ਘਰ ਆ ਉਹਨੂੰ ਖਾਲੀ ਛੱਡ ਕੇ ਨਹੀਂ ਜਾ ਸਕਦੇ। ਜੇ ਤੁਸੀਂ ਬਾਹਰ ਜਾਂਦੇ ਆ ਤਾਂ ਤੁਹਾਡੀਆਂ ਜਿਹੜੀਆਂ ਚੈਨੀਆਂ ਵਾਲੀਆਂ ਉਹ ਲਾਹ ਲੈਂਦੇ ਆ ਲੋਕ। ਜੇ ਤੁਸੀਂ ਘਰ ਤੋਂ ਕਿਸੇ ਰਿਸ਼ਤੇਦਾਰ ਦੇ ਜਾਂਦੇ, ਤੁਹਾਡੇ ਚੋਰੀਆਂ ਹੋ ਜਾਂਦੀਆਂ। ਜੇ ਤੁਸੀਂ ਕੰਮ ਤੇ ਜਾਂਦੇ ਆ, ਪਿੱਛੇ ਜਿਹੇ ਇੱਕ ਪ੍ਰੈਜ਼ੀਡੈਂਸੀ ਹੋਟਲ ਦੇ ਜਿਹੜੇ ਸਾਡੇ ਮਾਲਕ ਹੁੰਦੇ ਸੀਗੇ ਪਹਿਲਾਂ, ਉੱਥੇ ਏਡੀ ਵੱਡੀ ਚੋਰੀ ਹੋਈ, ਲੱਖਾਂ ਦਾ ਸਮਾਨ ਚੁੱਕ ਕੇ ਲੈ ਗਏ। ਮੇਰੇ ਖਿਆਲ ਨਾਲ ਪੁਲਿਸ ਵੀ ਅਗਲੇ ਦਿਨ ਪਹੁੰਚੀ ਉੱਥੇ। ਸੋ ਵੀ ਇਹੀ ਫੇਰ ਇੱਕ ਵਾਰੀ ਅਪੀਲ ਹੈ ਵੀ ਜਿਹੜਾ ਹੁਸ਼ਿਆਰਪੁਰ ਦੇ ਜਿਹੜੇ ਹਾਲਾਤ ਵਿਗੜਦੇ ਪਏ ਆ, ਉਹਨਾਂ ਨਾਲ ਜ਼ਰੂਰ ਜਿਹੜੀ ਹੈ ਪੁਲਿਸ ਨੂੰ ਔਰ ਜਿਹੜੇ ਸਾਡੇ ਪੋਲੀਟੀਸ਼ੀਅਨਸ ਆ ਉਹਨਾਂ ਨੂੰ ਨਿਗਾਹ ਮਾਰਨੀ ਚਾਹੀਦੀ ਇਹਦੇ ਤੇ। Thank you.